ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਈਆਂ ਵਾਲਾ ਦੇ ਵਿੱਚ। ਮਈਆਂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਜੀਰੇ ਦੇ ਬਿਲਕੁਲ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ ਮਿੱਤਰੋ। ਤੇ ਮਈਆਂ ਵਾਲਾ ਵੀ ਪਿੰਡ ਆ ਜਿਹੜਾ, ਹਾਂ, ਮਈਆਂ ਵਾਲਾ ਕਲਾਂ, ਮਈਆਂ ਵਾਲੇ ਕਲਾਂ ਪਿੰਡ ਨੇ ਵੀ ਕਬੱਡੀ ਦੇ ਖਿਡਾਰੀਆਂ ਦੇ ਵਿੱਚ ਇੱਕ ਅਨੇਕਾਂ ਖਿਡਾਰੀ ਪੈਦਾ ਕਰਤੇ ਮਿੱਤਰੋ। ਜਿਹੀ ਧਰਤੀ ਕਹਿ ਸਕਦਾ ਜਿੱਥੇ ਨਾਮਵਰ ਕਬੱਡੀ ਖਿਡਾਰੀ ਹੋਇਆ ਔਰ ਉਹਨਾਂ ਨੇ ਇਸ ਮਈਆਂ ਵਾਲੇ ਪਿੰਡ ਨੂੰ ਦੱਸਿਆ ਵੀ ਕਿਹੜੇ ਕੋਨੇ ਤੇ ਕਰਕੇ ਵਸਿਆ ਹੋਇਆ ਪਿੰਡ ਮਈਆਂ ਵਾਲਾ ਕਲਾਂ ਵਾ ਮਿੱਤਰੋ। ਤੇ ਮਈਆਂ ਵਾਲਾ ਕਲਾਂ ਜਦੋਂ ਤੁਸੀਂ ਇਧਰੋਂ ਫਰੀਦਕੋਟ ਵਾਲੀ ਸਾਈਡ ਤੋਂ ਆਉਣੇ ਆ ਜਾਂ ਤਲਵੰਡੀ ਭਾਈ ਵਾਲੀ ਸਾਈਡ ਤੋਂ ਆਉਣੇ, ਜੀਰੇ ਵੜਨ ਤੋਂ ਪਹਿਲਾਂ ਤੁਹਾਨੂੰ ਇੱਕ ਗੇਟ ਮਿਲਦਾ ਵਾ ਮਿੱਤਰੋ ਮਈਆਂ ਵਾਲਾ ਕਲਾਂ ਦਾ। ਤੇ ਇੱਥੇ ਇੱਕ ਇਤਿਹਾਸਕ ਧਰਤੀ ਵੀ ਆ ਜਿੱਥੇ ਅਨੇਕਾਂ ਅਖੰਡ ਪਾਠ ਕਰਵਾਏ ਜਾਂਦੇ ਆ, ਮੇਲਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਦਾ ਵਾ ਮਿੱਤਰੋ ਇਸ ਇਤਿਹਾਸਕ ਧਰਤੀ ਦੇ ਉੱਤੇ। ਔਰ ਅੱਜ ਇਸ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੋਂ ਇੱਕ ਮੱਝ ਵਿਖਾਉਣ ਲੱਗਾ ਵਾਂ ਤੁਹਾਨੂੰ। ਸੂਣ ਵਾਲੀ ਆ, ਸੂਣ ਦੇ ਵਿੱਚ ਦਿਨ ਲੈ ਜੂਗੀ ਪੰਜ ਦਸ ਹਜੇ ਕਰਮਾਂ ਵਾਲੀ, ਤੇ ਲੇਵੇ ਦੀ ਤਿਆਰੀ ਜ਼ਬਰਦਸਤ ਕਰਦੀ ਆਉਂਦੀ ਆ। ਸਿੰਗੋਂ ਜ਼ਰੂਰ ਥੋੜੀ ਜੀ ਰੈਲੀ ਆ, ਬਾਕੀ ਮੈਂਹ ਸਾਰੀ ਚੰਗੀ ਆ। ਵਜਨ ਵਜੂਦ ਲੇਵੇ ਭਾਂਡੇ ਵੱਲੋਂ ਕੋਈ ਹੱਥ ਧਰਾ ਨਹੀਂ ਹੈਗਾ ਕਰਮਾਂ ਵਾਲੀ ਨੂੰ ਮਿੱਤਰੋ। ਖੋਲਦੀ ਵੀਰੇ ਮਾੜੀ ਜੀ। ਬਰੀਕੀ ਆ ਜਿਹੜੀ ਅਡਰ ਦੀ ਕੁਆਲਿਟੀ ਆ ਮੈਂਹ ਦੀ, ਉਹ ਵੀ ਬਿਹਤਰੀਨ ਤੇ ਪੂਰੀ ਖਾਸ ਆ ਕਰਮਾਂ ਵਾਲੀ ਦੀ। ਤੇ ਬਾਕੀ ਬਈ ਇੱਕ ਗੱਲ ਹੋਰ ਆ, ਲੇਵਾ ਹਜੇ ਇਹਨੇ ਬਣਾਉਣਾ ਵੀ ਆ, ਹਜੇ ਬਣਾਈ ਜਿਹੜਾ ਸ਼ੁਰੂ ਕੀਤਾ ਹੋਇਆ ਸੇਰ ਚੋਂ ਆਪਾਂ ਕਹਿ ਸਕਦੇ ਵੀ ਅੱਧੀ ਸੇਰ ਕੱਟੀ ਆ ਹਜੇ ਕਰਮਾਂ ਵਾਲੀ ਨੇ। ਪੂਣੀ ਤਾਂ ਕਹਿ ਨਹੀਂ ਸਕਦੇ ਆਪਾਂ ਕਿਉਂਕਿ ਪੂਣੀ ਤੋਂ ਵੱਧ ਤਾਂ ਇਹ ਕੱਤੀ ਫਿਰਦੀ ਹੈ ਕਰਮਾਂ ਵਾਲੀ। ਹਜੇ ਜਿੰਨਾ ਕੁ ਲੇਵਾ ਇਹਨੇ ਹੁਣ ਤਿਆਰ ਕੀਤਾ ਹੋਇਆ, ਇਹਦੋਂ ਥੋੜਾ ਬਹੁਤਾ ਹਜੇ ਹੋਰ ਵੀ ਤਿਆਰ ਕਰੂਗੀ। ਦੁੱਧ ਦੀ ਜਿਹੜੀ ਕਿੰਨਾ ਕੁ ਦੁੱਧ ਦੇ ਦਿੰਦੀ ਵੀਰੇ? ਬਾਰਾਂ ਕਿਲੋ। ਬਾਰਾਂ ਕਿਲੋ ਦੁੱਧ ਇਹ ਦੇ ਦਿੰਦੀ ਹੈ ਕਰਮਾਂ ਵਾਲੀ। ਬਸ ਛੇ ਕਿਲੋ ਡੰਗ ਦਾ ਕੋਈ ਬਾਹਲਾ ਨਹੀਂ, ਪੰਦਰਾਂ ਸੋਲਾਂ ਕਿਲੋ ਨਹੀਂ ਕਹਿੰਦੇ ਜਿੰਨਾ ਦਿੰਦੀ ਆ। ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਕਿਹਾ ਬਾਰਾਂ ਹੋਊਗਾ ਰਹਿ ਜੂਗੀ ਅੱਠ ਤੇ, ਇਹ ਬਾਰਾਂ ਕਿਹਾ ਤੇ ਬਾਰਾਂ ਹੀ ਦਿੰਦੀ ਆ। ਮੈਂਹ ਚੰਗੀ ਆ ਮਿੱਤਰੋ। ਇਹਦਾ ਸੂਆ ਵਾ ਜਿਹੜਾ ਵੀਰੇ ਤੀਜਾ ਹੋਊਗਾ ਕਿ ਚੌਥਾ ਬਾਈ? ਚੌਥਾ, ਚੌਥਾ ਸੂਆ ਇਹ ਸੂੰਦੀ ਆ। ਰੇਟ ਇਹਦਾ ਹੈਗਾ ਵਾ ਮਿੱਤਰੋ ਦੋ ਘੱਟ ਨੱਬੇ ਹਜ਼ਾਰ, ਜਿਹਨੂੰ ਆਪਾਂ ਪੰਜਾਬੀ 'ਚ ਅਠਾਸੀ ਵੀ ਕਹਿ ਦਿੰਨੇ ਆ। ਉਹ ਰੇਟ ਆ ਇਹਦਾ, ਅਠਾਸੀ ਹਜ਼ਾਰ ਰੁਪਈਆ ਇਹਦਾ ਮੁੱਲ ਆ ਮਾਲਕਾਂ ਨੇ ਤੈਅ ਕੀਤਾ ਹੋਇਆ ਤੇ ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਤੇ ਮੈਂਹ ਆ ਕੇ ਦੇਖਣ ਦੀ ਵੀ ਕੋਸ਼ਿਸ਼ ਕਰ ਲਿਓ। ਵੈਸੇ ਜੋ ਚੀਜ਼ ਸਾਬੇ ਨੇ ਦਿਖਾਤੀ ਉਹ ਸਕਰੀਨ ਤੇ ਉਹੀ ਦਿਸੂਗੀ ਤੁਹਾਡੇ ਨਾਲ। ਇਹ ਨਹੀਂ ਹੋਊਗਾ ਵੀ ਵਿਖਾਈ ਵੱਡੀ ਹੋਊਗੀ ਤੇ ਰਹਿ ਛੋਟੀ ਜਾਊਗੀ। ਹਾਂ, ਕਈ ਵਾਰੀ ਕੈਮਰੇ ਦਾ ਫੋਕਸ ਹੁੰਦਾ ਜਿਹੜਾ ਉਹ ਛੋਟੀ ਚੀਜ਼ ਨੂੰ ਥੋੜਾ ਜਿਹਾ ਵੱਡਾ ਕਰਕੇ ਕਵਰ ਕਰਦਾ ਤੇ ਵੱਡੀ ਚੀਜ਼ ਨੂੰ ਥੋੜਾ ਜਿਹਾ ਛੋਟਾ ਕਰਕੇ ਕਵਰ ਕਰਦਾ। ਇਹ ਕੈਮਰੇ ਦੇ ਫੋਕਸ ਦੇ ਵਿੱਚ ਜ਼ਰੂਰ ਅੰਤਰ ਹੁੰਦਾ ਵਾ ਮਿੱਤਰੋ। ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ। ਪਿੰਡ ਮਈਆਂ ਵਾਲਾ ਕਲਾਂ। ਸ਼ੁ-